ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਸਾਰੇ ਭੈਣਾਂ ਤੇ ਭਰਾਵਾਂ ਲਈ ਅੱਜ ਬਹੁਤ ਹੀ ਵਧੀਆ ਜ਼ਮੀਨ ਲੈ ਕੇ ਆਇਆ। ਇਹ ਜ਼ਮੀਨ ਦੇ ਟੱਕ ਵਿੱਚ ਤੁਹਾਨੂੰ ਇੱਕ ਨੰਬਰ ਪਾਣੀ ਮਿਲੂਗਾ, ਇੱਕ ਨੰਬਰ ਮਾਹੌਲ ਮਿਲੂਗਾ। ਪੰਜਾਬ ਦੀ ਜ਼ਮੀਨ ਹੈ ਜੀ, ਫੁੱਲ ਘੈਂਟ ਜ਼ਮੀਨ ਹੈ, ਖੇਤੀਯੋਗ ਜ਼ਮੀਨ ਹੈ ਬਾਈ, ਜਿੱਥੇ ਕਣਕ, ਝੋਨਾ, ਆਲੂ, ਕੋਈ ਮਰਜ਼ੀ ਸਬਜ਼ੀਆਂ ਫਸਲਾਂ ਲਾ ਲਓ, ਫੁੱਲ ਮਾਤਰਾ ਦੇ ਵਿੱਚ ਪੈਦਾਵਾਰ ਹੁੰਦੀ ਹੈ। ਪੂਰਾ ਘੈਂਟ ਬਾਹੀ ਵਾਲਾ ਵਾਹਣ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਜੀ। ਠੀਕ ਹੈ ਜੀ, ਵਧੀਆ ਰੇਟ ਦੇ ਵਿੱਚ ਤੁਹਾਡੇ ਲਈ ਵਾਹਣ ਲੈ ਕੇ ਆਏ ਆ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ, ਜ਼ਮੀਨ ਦੇ ਟੁਕੜੇ ਦੀ ਐਡ ਜਾਂ ਕਿਸੇ ਖੇਤੀਬਾੜੀ ਸੰਦ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਐਡ ਕਰਵਾਉਣ ਲਈ ਸਾਡਾ WhatsApp number screen ਤੇ ਆ, ਦਿੱਤੇ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। WhatsApp ਰਾਹੀਂ ਸਾਨੂੰ ਸਾਰੀ ਜਾਣਕਾਰੀ ਤੁਸੀਂ ਭੇਜ ਸਕਦੇ ਹੋ, ਫੋਟੋਆਂ ਪਲੱਸ ਵੀਡੀਓ ਸਾਨੂੰ ਭੇਜ ਦੇਣੀ HD ਦੇ ਵਿੱਚ ਸਾਰੀ ਜਾਣਕਾਰੀ ਦੇ ਨਾਲ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਾ ਦਿਆਂਗੇ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ। ਕਿਸੇ ਨੇ ਕੋਈ ਬਿਜ਼ਨਸ ਦੀ ਐਡ ਕਰਵਾਉਣੀ ਹੈ, ਕਿਸੇ ਨੇ ਕੋਈ ਕਿੱਤੇ ਦੀ ਆਪਣੇ ਦੀ ਐਡ ਕਰਵਾਉਣੀ ਹੈ, ਕੋਈ ਭੈਣ ਭਰਾ ਕੋਈ ਘਰੋਂ ਕੰਮ ਕਰਦਾ ਉਹਦੀ ਐਡ ਕਰਵਾਉਣੀ ਹੈ, ਤਾਂ ਅਸੀਂ ਬੂਸਟ ਐਡ ਪਲੱਸ ਆਪਦੇ ਪੇਜਾਂ ਤੇ ਪ੍ਰਮੋਸ਼ਨਲ ਐਡ ਕਰਦੇ ਹਾਂ, ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸੋ ਆਪਾਂ ਵੀਡੀਓ ਵੱਲ ਵਧਦੇ ਹਾਂ ਜੀ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਦੇ ਏਰੀਏ ਦੀ ਕੋਈ ਖਾਸ ਜ਼ਮੀਨ ਦੀ ਭਾਲ ਵਿੱਚ ਹੋ ਤਾਂ ਸਾਨੂੰ ਕਮੈਂਟਾਂ 'ਚ ਦੱਸਿਓ ਬਾਈ ਜੀ, ਤੁਸੀਂ ਕਿਹੋ ਜਿਹੀ ਜ਼ਮੀਨ ਲੈਣੀ ਹੈ, ਕਿਹੋ ਜਿਹੀ ਜ਼ਮੀਨ ਦੇਖ ਰਹੇ ਹੋ, ਕਿੰਨੇ ਕੁ ਪੈਸੇ ਲਾਉਣੇ, ਅਸੀਂ ਉਹ ਜਿਹੇ ਹਿਸਾਬ ਨਾਲ ਤੁਹਾਡੇ ਲਈ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਵਾਂਗੇ। ਅੱਜ ਜਿਹੜੀ ਵੀਡੀਓ ਬਾਈ ਜੀ ਆਪਣੇ ਕੋਲੇ 10 ਕਿੱਲੇ ਜ਼ਮੀਨ ਆਈ ਹੈ। 10 ਕਿੱਲਿਆਂ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਦੋ ਮੋਟਰਾਂ ਨੇ, ਆਪਦੀਆਂ ਮੋਟਰਾਂ ਨੇ ਦੋਨੇ ਬਾਈ, ਕਿਸੇ ਨੂੰ ਕੋਈ ਸਾਂਝਗਿਰੀ ਨਹੀਂ, ਕਿਸੇ ਨਾਲ ਕੋਈ ਹਿੱਸਾ ਪੱਤੀ ਨਹੀਂ। ਜੇਕਰ ਤੁਸੀਂ ਇਹ ਵਾਹਣ ਲੈਂਦੇ ਹੋ ਬਾਈ ਜੀ, ਤੁਸੀਂ ਇੱਕ ਮੋਟਰ ਹੈ ਜਿਹੜੀ ਆਪਦੇ ਕਿਸੇ ਹੋਰ ਵਾਹਣ 'ਚ ਵੀ ਲਿਜਾ ਸਕਦੇ ਹੋ, ਕਿਉਂਕਿ 10 ਕਿੱਲਿਆਂ ਨੂੰ ਇੱਕ ਮੋਟਰ ਹੀ ਬਹੁਤ ਰਹਿੰਦੀ ਹੈ, ਪਰ ਇੱਥੇ ਦੋ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਇਹੀ ਵਾਹਣ ਦਾ ਪਲੱਸ ਪੁਆਇੰਟ ਆ। ਦੂਸਰੀ ਗੱਲ ਬਾਈ, ਇੱਥੇ ਫਸਲਾਂ ਸਾਰੀਆਂ ਹੁੰਦੀਆਂ ਨੇ। ਇੱਥੇ ਮੱਕੀ, ਆਲੂ, ਝੋਨਾ, ਜੋ ਮਰਜ਼ੀ ਫਸਲ ਤੁਸੀਂ ਆਖੋਗੇ ਬਾਈ ਜੀ, ਉਹ ਫਸਲ ਹੁੰਦੀ ਹੈ ਤੇ ਪੈਦਾਵਾਰ ਵੀ ਫੁੱਲ ਹੁੰਦੀ ਹੈ ਬਾਈ ਜੀ। ਵਧੀਆ ਟੌਪ ਦਾ ਵਾਹਣ ਹੈ ਬਾਈ ਜੀ, ਉਪਜਾਊ ਵਾਹਣ ਹੈ। ਜਿਹੜਾ ਵਾਹਣ ਬਾਈ ਫਸਲਾਂ ਵਾਹਣ ਮੰਨਦੀਆਂ ਨੇ, ਮਿੱਟੀ ਮੰਨਦੀ ਹੈ, ਉਹੀ ਟੌਪ ਦਾ ਵਾਹਣ ਤੁਹਾਡੇ ਲਈ ਲੈ ਕੇ ਆਇਆ। ਠੇਕੇ ਦੀ ਗੱਲ ਕਰੀਏ ਤਾਂ ਬਾਈ ਜੀ 60,000 ਰੁਪਈਆ ਪ੍ਰਤੀ ਕਿੱਲਾ ਇੱਥੇ ਠੇਕਾ ਲੱਗਦਾ ਤੇ ਤਿੰਨ ਕਰਮਾਂ ਦਾ ਬਾਈ ਜੀ ਰਾਹ ਜਾਂਦਾ। ਕਿਸੇ ਤਰ੍ਹਾਂ ਦੀ ਕੋਈ ਮਾਰ ਨਹੀਂ ਹੈਗੀ ਜ਼ਮੀਨ ਦੇ ਵਿੱਚ, ਨਾ ਹੀ ਕੋਈ ਪਾਣੀ ਦੀ ਮਾਰ ਹੈ, ਨਾ ਹੀ ਕੋਈ ਪਸ਼ੂਆਂ ਦੀ ਮਾਰ ਹੈ। ਵਧੀਆ ਮਾਹੌਲ ਹੈ, ਆਸਾ ਪਾਸਾ ਬਹੁਤ ਸੋਹਣਾ ਹੈ ਤੇ ਵੱਟ ਬੰਨੇ ਦਾ ਬਾਈ ਜੀ ਕਿਸੇ ਨਾਲ ਕੋਈ ਰੌਲਾ ਨਹੀਂ, ਰਾਹ ਪਹੀ ਦਾ ਕੋਈ ਰੌਲਾ ਨਹੀਂ। ਤਿੰਨ ਕਰਮਾਂ ਦਾ ਬਾਈ ਜੀ ਰਾਹ ਜਾਂਦਾ ਜਿਹੜਾ ਹਨਾ ਬਾਈ, ਵਧੀਆ ਰਾਹ ਹੈ ਤੇ ਪਾਣੀ ਵਾਲੀ ਕੋਈ ਸਮੱਸਿਆ ਨਹੀਂ ਬਾਈ ਜੀ। ਮਿੱਠੇ ਪਾਣੀ ਨੇ, ਦੋ ਮੋਟਰਾਂ ਨੇ, 5 ਕਿੱਲਿਆਂ ਦੇ ਉੱਤੇ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂ। 10 ਕਿੱਲੇ ਵਾਹਣ ਹੈ ਬਾਈ ਜੀ, ਹਨਾ ਜੀ, ਵਧੀਆ ਵਾਹਣ ਹੈ ਬਾਈ ਜੀ। ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਇਹਨਾਂ ਤੋਂ, ਨੰਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਏਰੀਆ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਬਾਈ ਜੀ, ਏਰੀਆ ਮਾਛੀਵਾੜਾ ਸਾਹਿਬ ਹੈ, ਤੁਹਾਨੂੰ ਇਹ ਏਰੀਆ ਮਿਲ ਜੂਗਾ। ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ। ਤੇ ਰੇਟ ਦੀ ਗੱਲ ਕਰੀਏ ਤਾਂ ਜਿਹੜਾ ਰੇਟ ਆ ਬਾਈ ਜੀ ਉਹ ਮੰਗਿਆ ਗਿਆ 45 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। 45 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਮਾਛੀਵਾੜਾ ਸਾਹਿਬ ਏਰੀਆ ਇਹਨਾਂ ਦਾ, ਨੰਬਰ ਤੁਹਾਡੀ ਸਕਰੀਨ ਤੇ ਹੈ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਸੰਪਰਕ ਕਰ ਸਕਦੇ ਹੋ।
ਠੀਕ ਹੈ, ਫੋਨ ਕਰ ਲਿਓ, ਜਾ ਕੇ ਦੇਖਿਓ, ਸਾਰਾ ਬਾਣ ਦੇਖੋਗੇ ਬਾਈ, ਮੋਟਰਾਂ, ਪਾਣੀ ਸਭ ਕੁਝ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂ ਬਾਈ ਜਿਹੜਾ ਰੇਟ ਮੰਗਿਆ ਗਿਆ ਬਿਲਕੁਲ ਜਾਇਜ਼ ਮੰਗਿਆ ਗਿਆ। ਅੱਜ ਕੱਲ੍ਹ ਜ਼ਮੀਨਾਂ ਦੇ ਰੇਟ ਬਹੁਤ ਅਸਮਾਨ ਛੂਹ ਰਹੇ ਨੇ, ਤਾਂ ਕੁਛ ਕੇ ਬਾਈ ਜੀ ਇਹ ਟੌਪ ਦਾ ਸੌਦਾ ਤੁਹਾਡੇ ਲਈ ਲੈ ਕੇ ਆਏ ਆ ਤੇ ਸਾਰੀ ਗੱਲਬਾਤ ਕਰ ਸਕਦੇ ਹੋ, ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜ਼ਮੀਨਾਂ ਦੀਆਂ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ, ਉਹ ਵੀ ਜਾ ਕੇ ਜ਼ਰੂਰ ਦੇਖਿਓ ਤੇ ਸਾਡੇ ਪੇਜ ਨੂੰ ਹਨਾ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ। ਮਿਲਾਂਗੇ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਇੰਟਰਸਟਿੰਗ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।